ਰਸਨਾ ਤੂ ਅਨ ਰਸ ਰਚ ਰਹੀ, ਤੇਰੀ ਪਿਆਸ ਨਾ ਜਾਏ। ਉਹ ਰਸਨਾ ਅਸੀਂ ਜੀਭ ਨੂੰ ਕਹਿਣ ਲੱਗੇ, ਜੀਭ ਨੂੰ ਸੰਬੋਧਨ ਨਹੀਂ ਕੀਤਾ ਜਾ ਸਕਦਾ, ਜੀਭ ਨੂੰ ਹਾਕ ਨਹੀਂ ਮਾਰੀ ਜਾ ਸਕਦੀ। ਜੀਭ ਤਾਂ ਜੀਭ ਨੂੰ ਕੋਈ ਸੁਣਦਾ, ਜੀਭ ਦੇ ਕੰਨ ਨੇ, ਜਿਹਨੂੰ ਕਿਹਾ ਇਹ ਰਸਨਾ ਉਹਦੇ ਕੰਨ ਹੈਗੇ ਨੇ, ਉਹ ਸੁਣਦਾ, ਉਹਦੇ ਦਿਮਾਗ ਹੈਗਾ, ਉਹਦੇ ਕੋਲ ਬੁੱਧੀ ਹੈ। ਉਹਨੂੰ ਕਿਹਾ ਵੀ ਤੇਰੀ ਪਿਆਸ ਨਹੀਂ ਜਾਂਦੀ, ਨਾ ਤਾਂ ਜੀਭ ਨੂੰ ਪਿਆਸ ਲੱਗਦੀ ਹੈ, ਪਿਆਸ ਜੀਭ ਨੂੰ ਥੋੜੀ ਲੱਗਦੀ ਹੈ। ਇਹ ਗੱਲ ਹੈ ਕਿਸੇ ਨੂੰ ਪਿਆਸ ਲੱਗੀ ਹੋਵੇ ਜੀਭ ਸੁੱਕਦੀ ਆਪਾਂ ਕਹਿੰਦੇ, ਜੀਭ ਨੂੰ ਨਹੀਂ ਪਿਆਸ ਲੱਗਦੀ। ਪਿਆਸ ਕੌਣ ਕਹਿੰਦਾ? ਕਹਿੰਦਾ ਮੈਨੂੰ ਪਿਆਸ ਲੱਗੀ। ਜੋ ਬੋਲਦਾ ਪਿਆਸ ਉਹਨੂੰ ਲੱਗੀ ਹੋਈ ਹੈ ਨਾ, ਤੇ ਜੀਭ ਤਾਂ ਬੋਲਦੀ ਨਹੀਂ ਹੈ। ਫਿਰ ਬੋਲਦਾ ਤਾਂ ਕੋਈ ਹੋਰ ਹੈ, ਬੋਲਣ ਵਾਲੇ ਨੂੰ ਪਿਆਸ ਲੱਗੀ ਹੋਈ ਹੈ। ਜੀਭ ਨਹੀਂ ਬੋਲਦੀ, ਜੀਭ ਨਾਲ ਬੋਲਦਾ ਕੋਈ। ਜੀਭ ਦੀ ਮਦਦ ਨਾਲ ਬੋਲਿਆ ਜਾਂਦਾ, ਜਿਹਦੇ ਜੀਭ ਨਹੀਂ ਹੁੰਦੀ ਬੋਲ ਨਹੀਂ ਸਕਦਾ ਉਹ। ਬੋਲਣਾ ਚਾਹੁੰਦਾ ਵੀ ਨਹੀਂ ਬੋਲ ਸਕਦਾ ਉਹ, ਬੋਲਣਾ ਚਾਹੁੰਦਾ ਹੋਵੇ ਤਾਂ ਵੀ ਨਹੀਂ ਬੋਲ ਸਕਦਾ। ਜੀਭ ਤਾਂ ਇੱਕ ਸਾਜ਼ ਹੈ, ਸਾਰਾ ਸਰੀਰ ਇੱਕ ਸਾਜ਼ ਹੈ। ਕਬੀਰ ਕਹਿੰਦਾ ਜੋ ਹਮ ਜੰਤ ਬਜਾਵਤੇ, ਜਿਹੜਾ ਸਾਜ਼ ਅਸੀਂ ਵਜਾਉਂਦੇ ਸੀ ਨਾ ਜੰਤ, ਸਾਰਾ ਸਰੀਰ ਸਾਜ਼ ਹੈ। ਜੋ ਹਮ ਜੰਤ ਬਜਾਵਤੇ, ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੇ ਤੇ ਸਾਜ਼ ਵਜਾ ਕੇ ਬੋਲ ਕੇ, ਟੁੱਟ ਗਈ ਸਭ ਤਾਰ, ਇਹਦੀਆਂ ਸਾਰੀਆਂ ਤਾਰਾਂ ਟੁੱਟ ਗਈਆਂ, ਕਨੈਕਸ਼ਨ ਟੁੱਟ ਗਏ, ਅੱਖਾਂ ਨਾਲ ਤਾਰਾਂ ਟੁੱਟ ਗਈਆਂ, ਕੰਨਾਂ ਨਾਲ ਤਾਰਾਂ ਟੁੱਟ ਗਈਆਂ, ਜੀਭ ਨਾਲ ਤਾਰਾਂ ਟੁੱਟ ਗਈਆਂ। ਸਾਜ਼ ਵਿਚਾਰਾ ਫਿਰ ਕੀ ਕਰੂਗਾ? ਟੁੱਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ ਜੋ ਚਲੇ ਵਜਾਵਣ ਹਾਰ। ਵਜਾਵਣ ਹਾਰ ਕੌਣ ਸੀ ਇਹਨੂੰ? ਵਜਾਵਣ ਹਾਰ ਨੂੰ ਪਿਆਸ ਲੱਗੀ ਹੈ, ਵਜਾਵਣ ਹਾਰ ਹੀ ਰਸਨਾ ਹੈ। ਜਿਹੜਾ ਸਰੀਰ ਦੇ ਵਿੱਚ ਬੈਠਾ ਰਸਨਾ, ਉਹਦੀ ਨੂੰ ਪਿਆਸ ਲੱਗੀ ਹੈ, ਉਹਨੂੰ ਹਾਕ ਮਾਰੀ ਹੈ। ਇਹ ਰਸਨਾ ਨੂੰ ਪਿਆਸ ਕਾਹਦੀ ਹੈ? ਇਹ ਰਸਨਾ ਨੂੰ ਮਾਇਆ ਦੇ ਪਦਾਰਥਾਂ ਦੀ ਪਿਆਸ ਲੱਗਿਆ ਹੀ, ਤ੍ਰਿਸ਼ਨਾ ਲੱਗਿਆ ਹੀ। ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਰਸ ਰਾਚ ਰਹੀ ਤੇਰੀ ਪਿਆਸ ਨ ਜਾਏ।
ਉਹ ਪਿਆਸ ਕਿਹੜੀ ਹੈ? ਤ੍ਰਿਸ਼ਨਾ ਹੈ, ਸੱਚੋ ਜਾ ਨਹੀਂ ਸਕਦੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਰੇ, ਤੇਰੀ ਪਿਆਸ ਨਾ ਜਾਏ। ਪਿਆਸ ਨਹੀਂ ਜਾਣੀ ਬਾਹਰਲੇ ਪਦਾਰਥਾਂ ਨਾਲ। ਇਹ ਭੁੱਖ ਤੇਰੀ ਭੁੱਖਿਆ ਭੁੱਖ ਨਾ ਉਤਰੇ, ਭੁੱਖ ਕਹਿ ਲੋ ਚਾਹੇ ਪਿਆਸ ਕਹਿ ਲੋ।
ਪਿਆਸ ਨਾ ਜਾਏ ਹੋਰ ਤਾਂ ਕਿਤੇ,
ਪਿਆਸ ਨਾ ਜਾਏ ਹੋਰਤ ਕਿਤੇ, ਜਿਚਰ ਹਰ ਰਸ ਪੱਲੇ ਨਾ ਪਾਏ।
ਜਿੰਨਾ ਚਿਰ ਹਰ ਰਸ ਨਹੀਂ ਨਾ ਤੈਨੂੰ ਮਿਲਦਾ ਕਿਤੋਂ ਵੀ, ਹਰ ਕਾ ਨਾਮ ਨਹੀਂ ਮਿਲਦਾ, ਹਰ ਕਾ ਗਿਆਨ ਨਹੀਂ ਮਿਲਦਾ, ਤੇਰਾ ਗਿਆਨ ਤੈਨੂੰ ਨਹੀਂ ਮਿਲਦਾ, ਤੈਨੂੰ ਇਹ ਨਹੀਂ ਪਤਾ ਕਿ ਮੈਂ ਕੀ ਹਾਂ। ਤਾਂ ਹੀ ਤਾਂ ਪਿਆਸ, ਤਾਂ ਹੀ ਤਾਂ ਪਿਆਸ ਜਿਹੜੀ ਸਰੀਰ ਦੀ ਹੈ ਉਹਨੂੰ ਆਪਣੀ ਪਿਆਸ ਬਣਾ ਲਿਆ। ਸਰੀਰ ਦੀ ਭੁੱਖ ਪਿਆਸ ਨੂੰ ਆਪਣੀ ਪਿਆਸ ਬਣਾ ਲਿਆ। ਤੇਰੀ ਪਿਆਸ ਇਹਦੇ ਨਾਲ ਨਹੀਂ ਜਾਣੀ, ਇਹ ਸਰੀਰ ਦੀ ਪਿਆਸ ਹੈ, ਸਰੀਰ ਦੀਆਂ ਲੋੜਾਂ ਨੇ, ਸਰੀਰ ਦੀ ਭੁੱਖ ਹੈ। ਤੇਰੀ ਪਿਆਸ ਜਾਊਗੀ ਨਾਮ ਨਾਲ, ਹਰ ਰਸ ਨਾਲ।
ਹਰ ਰਸ ਪੱਲੇ ਨਾ ਪਾਏ।
ਹਰ ਰਸ ਪੱਲੇ ਪਊਗਾ ਤਾਂ ਜਾਊਗੀ।
ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ।
ਸਰੀਰ ਦੀ ਜਿਹੜੀ ਪਿਆਸ ਜਾਊਗੀ ਉਹ ਪਾਣੀ ਨਾਲ, ਰੋਟੀ ਨਾਲ, ਕੱਪੜੇ ਨਾਲ, ਇਹ ਇਹਦੀਆਂ ਲੋੜਾਂ ਨਾਲ ਜਾਊਗੀ। ਤੈਨੂੰ ਇੰਨਾ ਹੀ ਨਹੀਂ ਪਤਾ ਮੇਰਾ ਔਰ ਮੇਰੇ ਸਰੀਰ ਦਾ ਕੀ ਫਰਕ ਹੈ। ਅਲੱਗ-ਅਲੱਗ ਅਲੱਗ-ਅਲੱਗ ਕਰਕੇ ਹੀ ਬਸ ਇਹ ਅਲੱਗ-ਅਲੱਗ ਇੱਥੋਂ ਸਮਝਾਉਣਾ ਸ਼ੁਰੂ ਕਰਤਾ। ਇੱਥੋਂ ਅਲੱਗ-ਅਲੱਗ ਦੋ ਸਰੀਰਾਂ ਨੂੰ ਅਲੱਗ-ਅਲੱਗ ਸਮਝਾਉਣਾ ਸ਼ੁਰੂ ਕਰਤਾ ਕਿ ਬਾਹਰਲਾ ਸਰੀਰ ਕੀ ਹੈ, ਰਸਨਾ ਕੀ ਹੈ। ਜਿੱਚਰ ਹਰ ਰਸ ਪੱਲੇ, ਹਰ ਰਸ ਪਾਏ ਪੱਲੇ ਪੀਏ ਹਰ ਰਸ
ਬਹੁੜ ਬਹੁੜ ਨਾ ਤ੍ਰਿਸ਼ਨਾ ਲਾਗੇ ਆਏ।
ਨਾ। ਜੇ ਹਰ ਰਸ ਪੱਲੇ ਪੈ ਜਵੇ ਕਿਸੇ ਦੇ ਔਰ ਪੀ ਲਵੇ, ਇਹ ਵੀ ਜ਼ਰੂਰੀ ਹੈ ਜੇ ਨਾ ਪੀਵੇ। ਗੁਰਬਾਣੀ ਸੁਣ ਲਵੇ, ਸਮਝ ਲਵੇ, ਪੀਵੇ ਹੈ ਨਾ, ਮਨ ਵਿੱਚ ਵਸਾਵੇ ਨਾ, ਪੀ ਕੇ ਵੀ ਉਲਟੀ ਕਰ ਦੇਵੇ, ਹਜ਼ਮ ਨਾ ਕਰੇ, ਪੀਏ ਹਰ ਰਸ ਬਹੁੜ ਨਾ ਤ੍ਰਿਸ਼ਨਾ ਲੱਗ ਗਿਆ, ਫੇਰ ਤੇਰੇ ਤ੍ਰਿਸ਼ਨਾ ਲਾਗੇ ਵੀ ਨਹੀਂ ਆ ਸਕਦੀ।
ਬਹੁੜ ਨਾ ਤ੍ਰਿਸ਼ਨਾ ਲਾਗੇ ਆਏ।
ਕਹੇ ਨਾਨਕ ਹੋਰ ਅਨ ਰਸ ਸਭ ਵਿਸਰੈ।
ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੇ ਜਿਸ ਆਏ।
ਹਾਂ ਹਾਂ, ਪਰ ਇਹ ਗੱਲ ਜ਼ਰੂਰ ਹੈ ਇੱਕ, ਇਹ ਜਿਹੜਾ ਹਰ ਰਸ ਹੈ
ਕਰਮੀ ਪਾਈਐ
ਇਹ ਕਰਮੀ ਪਰਮੇਸ਼ਰ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ। ਕਰਮੀ ਪਾਈ ਉਹਦੀ ਕਰਮੇ ਹੈ, ਇਹ ਉਹਦੀ ਕਿਰਪਾ ਹੀ ਹੈ ਮਿਲੇ, ਕਰਮੀ ਪਾਈਐ ਸਤਿਗੁਰ ਮਿਲੇ ਜਸਾਏ।
ਸਤਿਗੁਰ ਮਿਲੇ ਜਿਸ ਆਏ। ਸਤਿਗੁਰ ਮਿਲੇ ਜਿਸ ਆਏ।
ਜਿਹਨੂੰ ਸਤਿਗੁਰ ਦਾ ਗਿਆਨ ਮਿਲ ਜਵੇ ਨਾ, ਸੱਚ ਦਾ ਗਿਆਨ ਮਿਲ ਜਵੇ, ਕੋਈ ਆਦਮੀ ਹੋਵੇ ਚਾਹੇ ਚਾਹੇ ਕਿਸੇ ਹੋਰ ਸਾਧਨ ਮਿਲ ਜਵੇ।
ਕਹੇ ਨਾਨਕ ਹੋਰ ਹਰ ਰਸ।
ਸਤਿਗੁਰ ਗਿਆਨ ਨੂੰ ਵੀ ਕਹਿੰਦੇ ਨੇ, ਸੱਚ ਦੇ ਨੂੰ। ਕਬੀਰ ਨੂੰ ਆਦਮੀ ਨਹੀਂ ਮਿਲਿਆ, ਗ੍ਰੰਥ ਮਿਲ ਗਏ, ਗਿਆਨ ਉਹ ਤੋਂ ਪੜ੍ਹ ਲਿਆ, ਲੈ ਲਿਆ। ਗੁਰੂ ਨਾਨਕ ਨੂੰ ਸ਼ਬਦ ਮਿਲ ਗਿਆ, ਉਪਦੇਸ਼ ਮਿਲ ਗਿਆ, ਗਿਆਨ ਆਦਮੀ ਨਹੀਂ ਮਿਲਿਆ। ਮਿਲਣਾ ਗਿਆਨ ਚਾਹੀਦਾ, ਚਾਹੇ ਬੰਦੇ ਤੋਂ ਮਿਲ ਜਵੇ। ਬੰਦੇ ਤੋਂ ਵੀ ਲਏ ਤੇ ਹੀ ਮਿਲੂਗਾ, ਬੰਦੇ ਤੋਂ ਕਿਹੜਾ ਸਾਰੇ ਹੀ ਲੈ ਲੈਂਦੇ ਨੇ। ਨਾ ਗ੍ਰੰਥਾਂ ਚੋਂ ਸਾਰੇ ਲੈਂਦੇ ਨੇ, ਨਾ ਬੰਦੇ ਤੋਂ ਗਿਆਨ ਸਾਰੇ ਲੈਂਦੇ ਨੇ।
ਜਿਹਨੇ ਲੈਣਾ ਲੈ ਲੈਂਦਾ, ਜਿਹਦੇ ਤੇ ਉਹਦੀ ਕਿਰਪਾ ਹੁੰਦੀ ਉਹ ਲੈ ਲੈਂਦਾ, ਉਹ ਨਹੀਂ ਲੈਂਦਾ।
ਕਹੈ ਨਾਨਕ ਹੋਰ ਅਨ ਰਸ ਸਭ ਬਿਸਰੇ ਜਾ ਹਰ ਬਸੇ ਮਨ ਆਏ।
ਨਾਨਕ ਕਹਿੰਦਾ ਹੋਰ ਜਿਹੜੇ ਰਸ ਨੇ ਨਾ ਸਾਰੇ ਮਾਇਆ ਦੇ, ਅਨ ਰਸ ਸਭ ਵਿਸਰੈ। ਅਸਲ ਦੇ ਵਿੱਚ ਇਹ ਰਸ ਹੈ ਨਹੀਂ, ਗੁਰਬਾਣੀ ਨਹੀਂ ਮੰਨਦੀ ਇਹਨਾਂ ਨੂੰ ਰਸ। ਰਸ ਕੇਵਲ ਉਹ ਹੈ ਜਿਹੜਾ ਆਤਮਾ ਦਾ ਰਸ ਹੁੰਦਾ। ਸਰੀਰ ਦੇ ਰਸ, ਸਰੀਰ ਨੂੰ ਕੀ ਪਤਾ ਰਸ ਦਾ? ਰਸ ਦਾ ਟੇਸਟ ਤਾਂ ਲੈਂਦੀ ਆਤਮਾ, ਉਹ ਆਤਮਾ ਦੇ ਰਸ ਹੈ ਨਹੀਂ ਉਹ, ਇਸ ਕਰਕੇ ਅਨਰਸ ਕਹਿੰਦੇ ਨੇ ਉਹਨੂੰ। ਰਸ ਤਾਂ ਹੈਗੇ ਨੇ, ਹੋਰ ਕਿਸੇ ਦੇ ਰਸ ਹੋਣੇ ਨੇ, ਆਤਮਾ ਦੇ ਰਸ ਨਹੀਂ। ਆਤਮਾ ਦਾ ਕੋਈ ਸੰਬੰਧ ਨਹੀਂ ਹੁੰਦਾ। ਸੰਸਾਰ ਦੇ ਰਸ ਆਤਮਾ ਦੇ ਰਸ ਨਹੀਂ ਹਨ, ਰਸ ਨੇ
ਹੂੰ ਸਭ ਬਿਸਰੇ
ਇਹ ਵਿਸਰ ਜਾਂਦੇ ਨੇ।
ਜਾਂ ਹਰ ਬਸੇ ਮਨ ਆਏ।
ਚਾਰ ਬਸੇ ਮਨ ਹੈ, ਇਹਨਾਂ ਦਾ ਟੇਸਟ ਟੇਸਟ ਰਹਿੰਦਾ ਹੀ ਨਹੀਂ, ਇਹਨਾਂ ਦੀ ਭੁੱਖ ਪਿਆਸ ਰਹਿੰਦੀ ਹੋਈ ਨਹੀਂ, ਵਿਸਰ ਜਾਂਦੇ ਨੇ। ਜਾਂ ਹਰ ਵਸੇ ਮਨ ਆਏ।
ਮਨ ਆਏ।